ਕਬੂਤਰਾਂ ਵਾਲੀ ਜਿਹੜੀ ਆਪਾਂ Kabutar ਕਮਜ਼ੋਰ ਕਮਜ਼ੋਰ ਆ, Kabutar ਨਹੀਂ ਟਾਈਮ ਵਧਾਉਂਦੇ, ਉਦਾਂ ਹੀ ਲੱਗੇ ਆ ਗੱਲ ਹਾਂ ਵੀ Kabutar ਕਿੱਦਾਂ ਸਾਂਭੀਦਾ, Kabutar ਨੂੰ ਕੀ ਦੇਣਾ। ਓਏ ਬਾਬਿਓ, ਜਿਹੜੀ ਸ਼ਾਮ ਦੀ ਖੁਰਾਕ ਹੁੰਦੀ ਆਪਾਂ ਗਿਰੀਆਂ ਗੁਰੀਆਂ ਦਾ ਪਾਤੀਆਂ ਸੀ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਅੱਜ ਦੀ ਵਲੌਗ ਦੀ ਕਰਦੇ ਹਾਂ ਸਟਾਰਟਿੰਗ ਤੇ ਅੱਜ ਰੋਟੀ ਦੇ ਨਾਲ ਸਟਾਰਟਿੰਗ ਕਰਾਂਗੇ। ਚਿੱਟੇ ਛੋਲੇ ਦੇ ਨਾਲ ਆਲੂ ਤੇ ਸਬਜ਼ੀ ਆ ਗਿਆ, ਟਮਾਟਰ ਤੇ ਛੀਲਾ ਵੀ ਆ ਗਿਆ। ਛੀਲੇ ਕਿੱਦਾਂ, ਕੀ ਬਣਾਈ ਜਾਨਾ?
ਬਹੁਤ ਵਧੀਆ ਵਧੀਆ, ਠੀਕ ਠਾਕ ਆ। ਬਣਾਉਣਾ ਬਣਾਉਣਾ ਕੀ ਆ, Kabutar ਉੱਠਦੇ ਆਪਾਂ।
ਬੜਾ ਸੋਹਣਾ ਹੋਇਆ ਪਿਆ, ਕੀ ਗੱਲ, ਬੜਾ ਸੋਹਣਾ ਹੋਇਆ।
ਹੈਂ, ਉਹਨਾਂ ਥੱਲੇ ਕਿੱਥੇ ਪਏ ਆ।
ਹਾਂ, ਉਦਾਂ ਹੀ ਗਰਮੀ ਨੇ ਲਹਿਰ ਕੱਢੀ ਆ।
ਹਾਂ,
ਗਰਮੀ ਕਿੱਥੇ ਯਾਰ, ਆ ਹਨੇਰੀ ਨੇ ਭੈਣ ਚੋ ਬੁਰਾ ਹਾਲ ਕੀਤਾ ਕਿ ਨਹੀਂ? ਹਨੇਰੀ ਹੈ ਹੀ ਬੜੀ ਆ,
ਹਵਾ ਹਵਾ ਚੱਲੀ ਜਾਂਦੀ ਆ।
ਹਵਾ ਤੱਕ ਭੈਣ ਚਿੱਬ ਕੱਢੇ ਪਏ ਆ, ਹਵਾ ਤਾਂ ਵਾਧੂ ਚੱਲਣ ਡਈ ਆ। ਤੇ ਜਾਨਵਰ ਵੀ ਆਪਣੇ ਆਪ ਫਿਰਦੇ ਵੀਰੇ, ਹਨੇਰੀ ਦੇ ਨਾਲ ਮੱਚਦੇ ਹੀ ਆਉਂਦੇ ਖੱਤਿਆਂ ਦੇ ਵਿੱਚੋਂ। ਲੋ ਜੀ ਬਾਬਿਓ, ਕਬੂਤਰਾਂ ਵਾਲੀ ਜਿਹੜੀ ਆਪਾਂ Kabutar ਕਮਜ਼ੋਰ ਕਮਜ਼ੋਰ ਆ, Kabutar ਨਹੀਂ ਟਾਈਮ ਵਧਾਉਂਦੇ, ਉਦਾਂ ਹੀ ਲੱਗੇ ਆ ਖੁਰਾਕ ਬਣਾਉਣ। ਤੇ ਇਹ ਖੁਰਾਕ ਬਾਰੇ ਦੱਸੂਗਾ ਮੈਂ, ਉਹ ਤਾਂ ਬਣਾਉਂਗਾ ਤੁਹਾਡੇ ਸਾਹਮਣੇ, ਪਰ ਦੱਸੂਗਾ ਅਗਲੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਜੇ ਤੁਸੀਂ ਇਹ ਵੀਡੀਓ ਨੂੰ ਬਹੁਤਾ ਬੜਾ ਸੋਹਣਾ ਪਿਆਰ ਦਓਗੇ ਤਾਂ ਫਿਰ ਦੱਸਾਂਗੇ ਅੱਗੇ ਆ ਕੇ ਵੀ ਕੀ ਕਹਿੰਦੇ ਹੋ। ਇਹ Kabutar ਕਮਜ਼ੋਰ ਵਾਸਤੇ, ਜਿਹੜੇ Kabutar ਨਹੀਂ, Kabutar ਟਾਈਮ ਨਹੀਂ ਵਧਾਉਂਦੇ ਜਾਂ Kabutar ਘਰੇ ਉੱਡਦੇ ਨਹੀਂ ਜਾਂ Kabutar ਸਰੀਰ ਨਹੀਂ ਬਣਾਉਂਦੇ, ਇਹ ਉਹਨਾਂ ਵਾਸਤੇ ਬਣਾਉਣ ਲੱਗੇ ਆਪਾਂ ਵੀ। ਤੇ ਸਮਾਨ ਸਮੂਨ ਪਿਆ ਪਿਆ, ਮੈਂ ਇੱਕ ਵਾਰੀ ਚੱਕ ਲਵਾਂ, ਇੱਥੇ ਇਕੱਠਾ ਕਰ ਲਾ, ਫੇਰ ਤੁਹਾਨੂੰ ਦਿਖਾਉਣਾ ਕੀ ਆਹ ਚੀਜ਼ਾਂ ਆ। ਤੇ ਕੁੱਟ ਲਈਏ, ਕੁੱਟ ਕੇ ਫਿਰ ਦੱਸਦੇ ਆ ਨਾ ਕਿੱਦਾਂ ਦੇਣੀ ਇਹ। ਲੋ ਜੀ ਬਾਬਿਓ, ਕਬੂਤਰਾਂ ਨੂੰ ਸਾਂਭਣ ਵਾਸਤੇ ਜ਼ੂਮ ਕਰੀ ਮਾੜਾ ਜਿਹਾ। ਕਬੂਤਰਾਂ ਨੂੰ ਸਾਂਭਣ ਵਾਸਤੇ ਬਾਬਿਓ ਦਿਖਾ ਦੇ ਲੱਗਿਓ, ਇਹ ਕਬੂਤਰਾਂ ਨੂੰ ਰਾਤ ਨੂੰ ਜਿਹੜੀ ਖੁਰਾਕ ਦੇਣੀ ਆ ਉਹ ਬਣਾਉਣ ਲੱਗੇ ਆ ਆਪਾਂ। ਤੇ ਬਦਾਮ ਤਾਂ ਚਲੋ ਪਾਉਣੇ ਪਾਉਣੇ ਆ, ਇਹ ਖੁਰਾਕ ਰਾਤ ਨੂੰ ਲਾਉਣੀ ਆ ਆਪਾਂ। ਹੁਣ ਮੈਨੂੰ ਲੈ ਲੈਣਾ। ਇਹ ਰਾਤ ਨੂੰ Kabutar ਨੂੰ ਜਿੱਦਾਂ ਜਿਹੜਾ Kabutar ਜਾਨ ਨਹੀਂ ਬਣਾਉਂਦਾ, ਸਿਰਫ ਸਰੀਰ ਨਹੀਂ ਬਣਾਉਂਦਾ Kabutar, ਜਾਂ ਚਰਬੀ ਚੁਰਬੀ ਮਾਰਦਾ, ਇਹ ਉਹਦਾ ਇਲਾਜ ਕਰਨ ਲੱਗੇ ਆ। ਤੇ ਬਹੁਤ ਜਲਦੀ ਬਾਬੇ ਇਹ ਵੀ ਦੱਸ ਦਿਆਂਗੇ ਆਪਾਂ ਕਿ ਕੀ ਕੀ ਇਹਦੇ ਵਿੱਚ ਪਾਇਆ, ਕੀ ਚੀਜ਼ਾਂ ਆ। Kabutar ਚਰਬੀ ਵਾਲੀਆਂ ਬਿੱਠਾਂ ਮਾਰਦੇ ਹੋਣ ਜਾਂ Kabutar ਉੜਦੇ ਨਹੀਂ, ਜ਼ੋਰ ਨਹੀਂ ਮਾਰਦੇ, Kabutar ਸਰੀਰ ਨਹੀਂ ਬਣਾਉਂਦੇ, ਇਹ ਉਹਦੇ ਵਾਸਤੇ ਆ। ਇਹਦੇ ਨਾਲ ਜ਼ੋਰ ਵੀ ਮਾਰਨਗੇ ਵਾਧੂ ਤੇ ਸਰੀਰ ਵੀ ਬਣਾਉਣਗੇ। ਲਓ ਵੀ ਬਾਬਿਓ, ਆਪਾਂ ਲੱਗੇ ਪਾਣੀ ਭੇਣ ਹਨਾ, ਜਿਹੜਾ ਆਪਾਂ ਕੱਲ੍ਹ ਨੂੰ Kabutar ਛੱਡਣਾ। ਟਾਈਮ ਹੋ ਗਿਆ ਆ ਦੋ ਵਜੇ ਦਾ। ਇੱਕ ਮਿੰਟ ਢੱਕਣ ਖੋਲ ਲੈਣ ਦਿਓ ਯਾਰ। ਅੱਜ ਆਪਾਂ ਸਾਰਾ ਇਹੀ ਤਰੀਕਾ ਲਵਾਂ ਵੀ Kabutar ਕਿੱਦਾਂ ਸਾਂਭੀਦਾ, Kabutar ਨੂੰ ਕੀ ਦੇਣਾ, ਕਿੰਨੇ ਵਜੇ ਕੀ ਦੇਣਾ, ਕਿੱਦਾਂ ਹਨਾ। ਤੇ ਆਹ ਆਪਾਂ ਬਾਬਿਓ ਇਹ ਚੁਟਕੀ ਭਰਨੀ ਐਦਾਂ ਆ ਗਈ, ਠੀਕ ਆ। ਇੱਕ ਹੋਰ ਆ ਲਓ ਜੀ, ਰਗੜ ਕੇ ਪਾਉਣਾ, ਜਦੋਂ ਕੋਈ ਦਾਣਾ ਦੂਣਾ ਹੁੰਦਾ ਉਹਨੂੰ ਬਾਹਰ ਕੱਢ ਦਿਓ ਪਾਣੀ ਚੋਂ। ਅੱਬਲ ਤੇ ਹੋਣਾ ਨਹੀਂ ਚਾਹੀਦਾ ਦਾਣਾ, ਫੇਰ ਵੀ ਕੋਈ ਨਾ ਕੋਈ ਰਹਿ ਹੀ ਜਾਂਦਾ ਟਾਵਾਂ, ਹਨਾ। ਜੇ ਕੱਪੜ ਛਾਣ ਕਰ ਲਓ ਫੇਰ ਨਹੀਂ ਹੁੰਦਾ ਦਾਣਾ। ਤੇ ਆਹ ਪਾਣੀ ਭੇਜਤਾ। ਇਹ ਪਾਣੀ ਆਪਾਂ ਰਾਤ ਨੂੰ ਲਾਉਣਾ ਆ Kabutar ਦੀ ਖੁਰਾਕ ਦੇ ਹਿਸਾਬ ਨਾਲ, ਕਦੋਂ ਵਿਹਲਾ ਹੋ ਜਾਂਦਾ, ਹਨਾ। ਤੇ ਇਹਨੂੰ ਮਾੜਾ ਜਿਹਾ ਕਰੀਏ ਹੁਣ ਪਰਾਂ। ਹੁਣ ਆ ਜਾਓ Kabutar ਦੀ ਕਾਰਾਗਰੀ ਤੇ, ਠੀਕ ਆ। Kabutar ਤੁਹਾਡਾ ਕਿੱਦਾਂ, ਹਨਾ। ਆਹ ਲਓ ਵੀ, ਇਹ Kabutar ਆਪਣਾ ਘੱਟ ਤੋਂ ਘੱਟ ਆ Kabutar ਪਾਣੀ ਦਿੱਤਾ ਸੀਗਾ ਇਹਨੂੰ, ਤੇ ਹੁਣ ਪਾਣੀ ਵਾਲੀਆਂ ਬਿੱਠਾਂ ਮਾਰਤੀਆਂ ਉਹਦੇ ਕੋਲ, ਖੁਰਾਕ ਖਿੱਚਣ ਲਾ ਸੀ, ਇਹਨੂੰ ਲੰਬਾ ਲੈ ਕੇ ਜਾਣਾ ਥੋੜ੍ਹਾ ਜਿਹਾ। ਤੇ ਇਹ Kabutar ਆਪਣਾ ਬਦਾਮ ਕਿੰਨੇ ਖਾਂਦਾ ਘਰੇ ਨੋਰਮਲ? ਇਹ Kabutar ਘੱਟੋ ਘੱਟ ਤੇਰਾਂ ਚੌਦਾਂ ਬਦਾਮ ਖਾ ਜਾਂਦਾ, ਹਨਾ। ਚੌਦਾਂ ਬਦਾਮ ਖਾ ਕੇ ਥੋੜ੍ਹੀ ਜਿਹੀ ਕਣਕ ਖਾ ਕੇ ਦਸ ਪੰਦਰਾਂ ਦਾਣੇ, ਸਵੇਰ ਨੂੰ ਵਿਹਲਾ ਹੁੰਦਾ, ਬਿਲਕੁਲ ਵਿਹਲਾ, ਐਨ ਪੋਟਾ ਖਾਲੀ। ਜੇ Kabutar ਰਾਤ ਨੂੰ ਦਸ ਬਾਰਾਂ ਬਦਾਮ ਖਾ ਕੇ ਤੁਹਾਡਾ ਪੋਟੇ 'ਚ ਲੈ ਕੇ ਸਵੇਰ ਨੂੰ ਬੈਠਾ, ਉਹ Kabutar ਤੁਹਾਡੇ ਲਈ ਸਹੀ ਨਹੀਂਗਾ, ਹਨਾ। ਹੁਣ ਆਪਾਂ ਚੌਦਾਂ ਗਿਰੀਆਂ ਖਾਂਦਾ ਇਹ, ਇਹਦਾ ਅੱਧ ਕਰਤਾ ਆਪਾਂ ਇਹਨੂੰ ਸੱਤ ਗਿਰੀਆਂ, ਕਿਉਂਕਿ ਅੱਧਾ ਮੋ- ਇਹਦਾ ਰਾਤ ਗਈ, ਰਾਤ ਨੂੰ ਆਪਾਂ ਨੂੰ ਇਹ ਵਿਹਲਾ ਚਾਹੀਦਾ Kabutar. ਤੇ ਜੇ ਮੈਂ ਇਹਨੂੰ ਚੌਦਾਂ ਗਿਰੀਆਂ ਪਾਉਂਦਾ, ਇਹਨੇ ਸਵੇਰੇ ਵਿਹਲਾ ਹੋਣਾ ਸੀ, ਠੀਕ ਆ, ਛੇ ਵਜੇ ਨੂੰ, ਪੰਜ ਵਜੇ ਨੂੰ, ਠੀਕ ਆ। ਹੁਣ ਇਹਨੂੰ ਮੈਂ ਸੱਤ ਗਿਰੀਆਂ ਪਾਈਆਂ, ਇਹਨੇ ਮੈਨੂੰ ਸ਼ਾਮ ਨੂੰ ਛੇ ਵਜੇ ਨੂੰ ਖਾਲੀ ਹੋ ਜਾਣਾ Kabutar ਨੇ, ਠੀਕ ਹੈ। ਇਹ ਖਾਲੀ ਹੋ ਚੱਲਾ ਸੀ, ਇਹਨੂੰ ਪਾਣੀ ਦੇ ਕੇ ਆਪ ਰੋਕਿਆ ਹੁਣ ਥੋੜ੍ਹਾ ਜਿਹਾ। ਹੁਣ ਪਾਣੀ ਵਾਲੀਆਂ ਬਿੱਠਾਂ ਮਾਰਨ ਲੱਗ ਪਿਆ, ਬਿੱਠਾਂ ਦੂਜੀਆਂ ਵੀ ਮਾਰਦਾ ਤੇ ਪਾਣੀ ਵਾਲੀਆਂ ਲੱਗ ਪਿਆ ਮਾਰਨ, ਪੀਲੀ ਬਿੱਠ ਮਾਰਦਾ ਪੂਰੀ, ਕੋਈ ਚਟਾਸ ਨਹੀਂ ਆ ਦੇਖੋ ਪਾਣੀ ਬਿੱਠ 'ਚ, ਕੋਈ ਚਿੱਟਾਪਨ ਨਹੀਂ ਹੈਗਾ ਮਾਸਾ ਵੀ, ਬਿੱਠ ਬਿਲਕੁਲ ਸਾਫ਼ ਆ। ਇਹ ਪਾਣੀ ਦਿੱਤੇ ਕਰਕੇ ਪਤਲੀਆਂ ਬਿੱਠਾਂ ਮਾਰਦਾ। ਉਹ ਵੀ ਮੈਂ ਦਿੰਦਾ ਨਹੀਂ ਹੁੰਦਾ, ਚਲੋ ਮੈਂ ਥੱਲੇ ਸੀਗਾ ਥੋੜ੍ਹਾ, ਗਿਆ ਸੀ ਪ੍ਰੋਗਰਾਮ ਸੀ ਪਿੰਡ ਦੇ ਵਿੱਚ, ਤੇ ਉਹ ਸ਼ੀਲੇ ਨੇ ਮਗਰੋਂ ਦਸ ਐਮ ਐਲ ਪਾਣੀ ਨੂੰ ਲਾ ਤਾ, ਤੇ ਚਲੋ ਲੱਗ ਗਿਆ। ਤੇ ਉਸ ਤੋਂ ਬਾਅਦ ਓਏ ਵਿੰਦਰ ਚੱਲ ਮੇਰੇ ਤੇ ਕੀ ਕਰਨਾ ਹੁੰਦਾ। ਤੇ ਇਹਨੂੰ Kabutar ਨੂੰ ਆਪਾਂ ਸ਼ਾਮਾਂ ਤੱਕ ਛੇੜਨਾ ਨਹੀਂ ਇਹਨੂੰ। ਹੁਣ ਆਹ ਜਿਹੜਾ ਪਾਣੀ ਇਹਨੇ ਲਾ ਤਾ ਲਾ ਤਾ, ਹੁਣ ਇਹਦੇ ਮੂਹਰੇ ਕੁੱਜੀ ਰੱਖੀ, ਆਪੇ ਪੀ ਜਾਵੇ, ਹਨਾ, ਪਾਣੀ ਪੀ ਕੇ ਜਿੱਦਾਂ ਵੀ ਆ। ਕੁੱਜਾ ਭਰ ਕੇ ਪਾਣੀ ਰੱਖ ਦੇਣਾ ਆਪਾਂ, ਠੰਡਾ ਹੋ ਜਾਣਾ, ਤੇ ਕੁੱਜੇ ਵਾਲਾ ਪਾਣੀ ਇਹਨੂੰ ਲਾਉਣਾ ਆਪਾਂ ਸਾਰੀ ਦਿਹਾੜੀ ਜਿੰਨਾ ਜਦੋਂ ਵੀ ਲਾਉਣਾ ਆ, ਤੰਗ ਨਹੀਂ ਕਰਨਾ। ਤੇ ਇੱਕ ਮਿੰਟ ਇਹਨੂੰ ਯਾਰ ਬੰਦ ਕਰ ਲਵਾਂ, ਇਹਨੇ ਤੰਗ ਕਰੀ ਜਾਣਾ ਕੁੜੀ ਆ ਮੈਨੂੰ। ਜਦੋਂ Kabutar ਆਪਣਾ ਦਾਣੇ ਖਿੱਚ ਗਿਆ, ਜਦੋਂ ਜਿਹੜਾ ਹੁਣ ਗਰਮੀ ਆ ਤਾਂ ਕੁੱਖ ਵੀ ਹੈ ਨਹੀਂ, ਹਨਾ, ਵੀ ਜਦੋਂ ਚਾਲੀ ਤੋਂ ਜਾਂ ਕਿੱਦਾਂ ਵੀ ਲਾ ਲਓ, ਚਾਲੀ ਤੋਂ ਥੱਲੇ ਥੱਲੇ ਆ ਤਾਂ ਪਾਣੀ ਇੱਕ ਲੱਗੂਗਾ। ਇਹਨੂੰ ਪਾਣੀ ਆਪਾਂ ਲਾਵਾਂਗੇ ਇੱਕ ਵਜੇ। ਪਹਿਲਾਂ ਇਹ ਗਿਰੀਆਂ ਖੜਾਂਗੇ ਗਿਆਰਾਂ ਬਾਰਾਂ ਵਜੇ ਤੱਕ ਗਿਰੀਆਂ ਦੀਆਂ ਆਪਾਂ ਖੜਨੀਆਂ, ਕਿਉਂਕਿ ਆਪਾਂ ਨਾ ਤਾਂ ਕੋਈ ਆਲੂ ਬੁਖਾਰਾ ਲਾਉਣਾ ਇਹਨੂੰ, ਨਾ ਕੋਈ ਰਸੌਂਤ ਦਾ ਕੁਛ ਨਹੀਂ ਲਾਉਣਾ, ਮਤਲਬ ਇਹਨੂੰ ਸਿੱਧਾ ਹੀ ਪਾਣੀ ਲਾਉਣਾ ਸਿਰਫ ਬਣਿਆ ਹੋਇਆ ਇੱਕ ਬਸ, ਕਿਉਂਕਿ ਜਿੰਨੀ ਕੁ ਗਰਮੀ ਆ, ਗਰਮੀ ਕੋਈ ਖਾਸ ਨਹੀਂ ਹੈ ਜੀ, ਗਰਮੀ ਮੈਂ ਕੱਢਤੀ, ਜਿਹੜਾ ਜਲਾਬ ਜਲੂਬ ਲਾਉਣਾ ਸੀ ਉਹ ਲਾ ਤਾ ਇਹਨੂੰ ਪਹਿਲਾਂ ਹੀ, ਠੀਕ ਆ। ਤੇ ਦੂਜੀ ਗੱਲ ਰਹੀ Kabutar ਬਿੱਠ ਕਿੱਦਾਂ ਦੀ ਮਾਰਨੀ ਚਾਹੀਦੀ ਸਾਂਭ ਵਾਲੇ ਦਿਨ, ਹਨਾ। ਆ ਤੁਸੀਂ ਦੇਖ ਲਈ, ਪੀਲੀ ਬਿੱਠ ਮਾਰਦਾ ਇਹ ਪੂਰੀ ਐਨ ਸਖਤ ਬਿੱਠ ਮਾਰਦਾ ਯਾਰ। ਚਲੋ ਹੁਣ ਪਾਣੀ ਦਿੱਤਾ ਉਹਨੇ ਮੇਰੇ ਮਗਰੋਂ ਤੇ ਕਰਕੇ ਪਾਣੀ ਪਤਲੀ ਬਿੱਠ ਮਾਰਨ ਲੱਗ ਪਿਆ ਥੋੜ੍ਹੀ ਜਿਹੀ, ਉਹ ਮੈਂ ਕਰ ਦੂੰ ਜੁਗਾੜ, ਇਹਦਾ ਹੋ ਜੂ ਹੱਲ। ਤੇ ਜੇ ਤਾਂ ਤੁਸੀਂ ਲਾਉਣਾ ਆਲੂ ਬੁਖਾਰਾ ਵਗੈਰਾ, ਫਿਰ ਤਾਂ Kabutar ਚਾਹੀਦਾ ਟਾਈਮ ਨਾਲ ਵਿਹਲਾ। ਜੇ ਤੁਸੀਂ ਇੱਦਾਂ ਦਾ ਪੰਗਾ ਕੋਈ ਨਹੀਂ ਲੈਂਦੇ ਤਾਂ ਫਿਰ ਇਹਨੂੰ ਆਪ ਦੇ ਹਿਸਾਬ ਨਾਲ ਜਾਣ ਦਿਓ। ਠੰਡੇ ਮੌਸਮ 'ਚ ਜਿੰਨਾ ਚੱਕਰ ਭੁੱਖ ਲਿਜਾਊਗਾ ਲਿਜਾਣ ਦਿਓ ਉਹਨੂੰ, ਖਾ ਆਪਣਾ ਰਿਹਾ ਜਿੰਨਾ ਚੱਕਰ ਲੈ ਜਾਂਦਾ, ਕਿਉਂਕਿ ਰਾਤ ਨੂੰ ਜਿਹੜਾ ਆਪਾਂ ਇਹਨੂੰ ਪਾਣੀ ਦੇਣਾ ਬਣਿਆ, ਅੱਧੀ ਰਿਹਾਇਸ਼ ਤਾਂ ਉਹਨੇ ਬਿਲਕੁਲ ਅੰਦਰਲੇ ਪੋਟੇ ਦੀ ਸਾਫ਼ ਕਰਕੇ ਗੂੜੀ ਕਾਲੀ ਬਿੱਠ ਮਾਰਨੀ ਚਾਹੀਦੀ Kabutar ਨੂੰ। ਜਿਹੜਾ Kabutar ਗੂੜੀ ਕਾਲੀ ਮਾਰੂਗਾ ਉਹ ਸਭ ਤੋਂ ਵਧੀਆ ਹੋਊਗਾ Kabutar. ਚਲੋ ਠੀਕ ਆ, ਹਰ ਇੱਕ ਦੀ ਸੋਚ ਆਪਦੀ ਆਪਦੀ, ਆਪਾਂ ਨਹੀਂ ਕਹਿੰਦੇ, ਪਰ ਜਿਹੜਾ Kabutar ਕਾਲੇ ਮਾਲ ਵਾਂਗੂ ਕਾਲੀ ਬਿੱਠ ਮਾਰਨ ਲੱਗ ਪਿਆ ਨਾ ਸੰਘਣੀ, ਬਾਬੇ ਉਹ Kabutar ਸਵੇਰ ਨੂੰ ਤੋੜ ਹੈ ਨਹੀਂ ਉਸ Kabutar ਦਾ। ਆਪਣਾ ਤਜਰਬਾ ਜੋ ਆਪਣੇ ਪਾਣੀ ਨਾਲ ਆਪਾਂ ਜਿੱਦਾਂ ਇਸ ਪਾਣੀ ਨਾਲ ਆਪਾਂ ਸਾਂਭੀ ਦਾ ਨਾ, ਇਹਦਾ ਇਹ ਰਿਜ਼ਲਟ ਆ। ਬਾਕੀ ਮੈਨੂੰ ਕਿਸੇ ਦਾ ਕੁਛ ਨਹੀਂ ਪਤਾ, ਕੋਈ ਕਿੱਦਾਂ ਕੀ ਸਾਂਭਦਾ, ਕੋਈ ਪੀਲੀ ਪਿੱਠ ਦਿੰਦਾ, ਕੋਈ ਕਿੱਦਾਂ ਹੀ ਦੇਦਾ, ਕੋਈ ਕਿੱਦਾਂ ਹੀ ਨਹੀਂ। ਜੇ ਉਹ ਕਾਲੀ ਪਿੱਠ ਨਾਲ ਚਿੱਟੀ ਚਰਬੀ ਮਾਰਦਾ ਚਿੱਟਾ, ਉਹ Kabutar ਨਹੀਂ ਪਾਸ ਹੋਣਾ ਚਾਹੀਦਾ। ਪੂਰੀ ਕਾਲੀ ਹੋਵੇ, ਸੁੱਕੀ ਪਿੱਠ ਹੋਵੇ ਤਾਂ ਉਹ ਸਭ ਤੋਂ ਬੈਸਟ ਆ। ਹਲਕੀ ਜਿਹੀ ਪਤਲੀ ਦਾ ਕਰੂਗਾ ਕਿਉਂਕਿ ਪਾਣੀ ਪੂਣੀ ਲੱਗੇ ਹੋਣੇ ਆ। ਬਾਕੀ ਜਦੋਂ ਆਪਣਾ Kabutar ਖਾਲੀ ਹੋ ਗਿਆ, ਵਿਹਲਾ ਹੋ ਗਿਆ, ਆਪਾਂ ਰਾਤ ਨੂੰ ਇੱਕ ਵਜੇ ਆ ਪਾਣੀ ਲਾ ਤਾ, ਇਹ ਚਾਰ ਵਜੇ ਸਾਢੇ ਚਾਰ ਨੂੰ ਪਾਣੀ ਖਿੱਚ ਜੂਗਾ। ਜਦੋਂ Kabutar ਪਾਣੀ ਖਿੱਚ ਗਿਆ, ਇਹਨੂੰ weight ਵਧਾਉਣਾ ਚਾਹੀਦਾ। ਜੇ Kabutar weight ਨਹੀਂ ਵਧਾਉਂਦਾ, ਹੁਣ weight ਦਾ ਕਿੱਦਾਂ ਪਤਾ ਲੱਗੂਗਾ? ਜਦੋਂ ਆਪਾਂ Kabutar ਥੱਲੇ ਇੱਦਾਂ ਫੜਦੇ ਹਾਂ, ਇੱਦਾਂ ਫੜੋ Kabutar ਨੂੰ, ਇੱਦਾਂ ਆਹ ਉਂਗਲਾਂ ਦੇ ਵਿੱਚ ਲਓ, ਉਹਦੀ ਛ- ਜਿਹੜੀ ਅੰਦਰਲੀ ਹੱਡੀ ਹੁੰਦੀ ਆ, ਪਹਿਲਾਂ ਤਾਂ ਹੱਡੀ ਉਹਦੀ ਵਿੱਚ ਵੜੂਗੀ ਮਾੜੀ ਮਾੜੀ, ਠੀਕ ਆ। ਜਦੋਂ ਪਾਣੀ ਲੱਗ ਗਿਆ Kabutar ਗੋਲ ਹੋਣਾ ਚਾਹੀਦਾ, ਤਾਂ ਇਹਦੇ ਵਿੱਚ ਨਹੀਂ ਹੱਡੀ ਵੜਨੀ ਚਾਹੀਦੀ ਆ ਤੀਹ ਦੇ ਵਿੱਚ। Kabutar ਇੱਦਾਂ ਚਾਹੀਦਾ, ਮਾੜੀ ਮੋਟੀ ਵੜੀ ਜਾਵੇ ਕੋਈ ਨਹੀਂ, ਬਾਕੀ ਪਲੇਨ ਚਾਹੀਦਾ। ਉਹ ਪਤਾ ਲੱਗ ਜੂਗਾ ਤੁਹਾਨੂੰ ਆ ਪੋਟਿਆਂ ਨਾਲ Kabutar weight weight ਉਹ ਇੰਨਾ ਨਹੀਂ ਵਧਾਉਂਦਾ ਹੁੰਦਾ ਕਿ ਪ- ਪਾਈਆ ਦਾ ਤੇ ਅੱਧਾ ਕਿੱਲੋ ਦਾ ਹੋ ਜੂ ਨਾ, ਇੱਦਾਂ ਨਹੀਂ। ਹਲਕਾ ਜਿਹਾ ਉਹਨੇ ਸਰੀਰ ਆਪਦਾ ਕਰੂਗਾ। ਕਈ ਵਾਰ ਤਾਂ ਇੱਦਾਂ ਲੱਗਣ ਲੱਗ ਪੈਂਦਾ ਯਾਰ ਸੁੱਜ ਗਿਆ Kabutar. ਸੁੱਜੇ ਦੀ ਨਿਸ਼ਾਨੀ ਹੋਰ ਹੁੰਦੀ ਹੈ, ਇਹ ਨਿਸ਼ਾਨੀ ਹੋਰ ਹੁੰਦੀ ਆ, ਹਨਾ। ਤੇ ਉਸ ਤੋਂ ਬਾਅਦ ਜਦੋਂ ਆਪਣਾ ਪਾਣੀ ਲੱਗ ਗਿਆ, Kabutar ਨੇ weight ਵਧਾ ਲਿਆ, ਪਾਸ ਆ। ਫੇਰ ਅਗਲੀ ਕਾਰਵਾਈ, ਤੁਸੀਂ ਚਾਰ ਸਾਢੇ ਚਾਰ ਨੂੰ ਘਰੋਂ ਤੁਰਦੇ ਆ, ਪੰਜ ਨੂੰ ਤੁਰਦੇ ਆ, ਜੇ ਦੂਰ ਜਾਣਾ ਹਨਾ, ਜਿੰਨੇ ਵਜੇ ਵੀ ਤੁਰਦੇ ਆ, ਪੰਜ ਐਮ ਐਲ ਸਾਦਾ ਪਾਣੀ ਲਾ ਦਿਓ। ਸਾਦਾ ਪਾਣੀ ਲਾ ਦਿਓ। ਤੇ ਜਦੋਂ ਵੀ ਆਪਾਂ ਲੈ ਕੇ ਜਾਣਾ Kabutar ਨੂੰ, ਇੱਕ ਤਾਂ ਮੋਟਰਸਾਈਕਲ 'ਤੇ ਜਦੋਂ ਵੀ ਆਪਾਂ ਪਿੰਜਰੇ 'ਚ ਲੈ ਕੇ ਜਾਂਦੇ ਹਾਂ ਕੁਛ ਵੀ, ਇਹਨੂੰ ਹਵਾ ਨਹੀਂ Kabutar ਨੂੰ ਲੱਗਣੀ ਚਾਹੀਦੀ, ਕਿਉਂਕਿ ਪਾਣੀ ਠੰਡਾ ਲੱਗਾ ਹੁੰਦਾ ਹਨਾ। ਤੇ ਭਾ ਰਾਤ ਨੂੰ ਆਪਾਂ ਸੇਕੇ ਸੁੱਕੇ ਵੀ ਦਿੱਤੇ ਹੁੰਦੇ ਆ, ਉਹ ਵੀ ਵੀਡੀਓ ਦੱਸ ਦਿਆਂਗੇ ਕਿੱਦਾਂ ਸੇਕਾ ਦੇਈਦਾ ਹਨਾ, ਅਗਲੀ ਵੀਡੀਓ ਉਹ ਵੀ ਪਾ ਦਿਆਂਗੇ। ਤੇ ਉਹ Kabutar ਠੰਡਾ ਵੀ ਉਦੋਂ ਬਾਅਦ ਕਰਨਾ ਆ, ਜੇ ਤੁਸੀਂ ਸੇਕੇ ਸੁੱਕੇ ਗਰਮ ਕਰਕੇ ਕਰ ਲਿਆ, ਉਸ ਤੋਂ ਬਾਅਦ ਕਰ ਲਓ, ਕਿੱਦਾਂ ਵੀ ਯਾਰ ਆਪਣਾ ਹਨਾ, ਸਾਰੇ ਹਰ ਇੱਕ ਦਾ ਆਪਣਾ ਆਪਣਾ ਆਈਡੀਆ ਹੁੰਦਾ ਆ। ਅਸੀਂ ਜਿੱਦਾਂ ਕਰਦੇ ਆ, ਜੇ ਤਾਂ Kabutar ਦਾ ਜ਼ੋਰ ਲੱਗਾ, Kabutar ਗੇੜੇ ਵਾਲੇ ਦਿਨ ਵੱਧ ਉੜਿਆ, ਤਾਂ ਉਹਨੂੰ ਸੇਕੇ ਸੁੱਕੇ ਦਿੰਦੇ ਆ ਰਾਤ ਨੂੰ ਪਹਿਲਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਉਹਨੂੰ ਠੰਡਾ ਪਾਣੀ ਜਾਂ ਕੋਈ ਵੀ ਪਾਣੀ ਉਸ ਤੋਂ ਬਾਅਦ ਹੀ ਲਾਉਣਾ ਸੇਕਾ ਦੇਣ ਤੋਂ। ਜਦੋਂ ਸੇਕਾ ਸੁੱਕਾ ਦੇ ਲਿਆ, ਉਸ ਤੋਂ ਬਾਅਦ ਫੋਕਾ ਪਾਣੀ ਦੇਣਾ ਪੰਜ ਐਮ ਐਲ, ਫੋਕਾ ਸਾਦਾ, ਇਹ ਨਹੀਂ ਕਿ ਠੰਡਾ। ਤੇ ਉਹ ਪਾਣੀ ਪੂਣੀ ਖਿੱਚ ਕੇ Kabutar ਆਪਦਾ ਰਿਲੈਕਸ ਹੋ ਜਾਵੇ ਹਨਾ।
ਫਿਰ Kabutar ਨੂੰ ਸੌਣ ਦਿਓ। ਉਸ ਤੋਂ ਬਾਅਦ ਇੱਕ ਵਜੇ ਉੱਠੋ, ਦੋ ਡੇਢ ਵਜੇ, ਇੱਕ ਵਜੇ ਉੱਠੋ। ਜੇ ਤੁਹਾਨੂੰ ਲੱਗਦਾ Kabutar ਸਾਫ਼ ਹੋ ਗਿਆ, ਆਹ ਪਾਣੀ ਲਾ ਦਿਓ ਆਪਦਾ। ਪਾਣੀ ਲਾਉਣ ਤੋਂ ਬਾਅਦ Kabutar ਜਦੋਂ ਵੇਟ ਵਧਾ ਗਿਆ, ਸਵੇਰ ਨੂੰ ਪੰਜ ਐਮ ਐਲ ਪਾਣੀ ਦੇ ਦੇਣਾ ਤੁਸੀਂ ਚਾਰ ਵਜੇ ਸਾਢੇ ਚਾਰ ਨੂੰ। ਜਦੋਂ ਪਾਣੀ ਖਿੱਚ ਗਿਆ, ਖੜਕਾ ਕੇ ਦੇ ਲੈਣਾ, ਸੁੱਕਣ ਨਹੀਂ ਦੇਣਾ Kabutar. ਜਦੋਂ ਸੁੱਕ ਗਿਆ Kabutar ਪੋਟੇ 'ਚ ਹਵਾ ਭਰੂਗਾ ਤੇ ਗਰਮੀ ਪਊਗੀ। ਤਾਂ ਉਸ ਤੋਂ ਬਾਅਦ Kabutar ਜਦੋਂ ਐਨ ਸੈੱਟ ਰੈਡੀ ਮੈਡੀ ਸ਼ੈਡੀ ਹੋ ਗਿਆ ਤੁਹਾਡਾ ਵੀ ਹਾਂ ਵੀ ਹੁਣ ਸਹੀ ਆ, ਪੰਜ ਐਮ ਐਲ ਪਾਣੀ ਵੀ ਖਿੱਚ ਗਿਆ, ਵੇਟ ਨਹੀਂ ਘਟਾਇਆ Kabutar ਨੇ, ਸਵੇਰ ਨੂੰ ਆਪਦਾ ਜਿੰਨਾ ਪਾਣੀ ਦਿੰਦੇ ਆ ਪਾਣੀ ਦੇ ਕੇ ਬਾਜੀ ਛੱਡ ਦਿਓ Kabutar ਬਾਬੇ ਦਾ ਨਾਂ ਲੈ ਕੇ। ਬਾਕੀ ਰਸੌਂਦ, ਆਲੂ ਬੁਖਾਰਾ, ਇਹ ਸਾਰਾ ਕੁਝ ਦੱਸੂਗਾ ਮੈਂ ਹੌਲੀ ਹੌਲੀ, ਇਹਦਾ ਮੌਸਮ ਆਉਣ ਦਿਓ। ਮੈਂ ਹੁਣੇ ਦੱਸ ਦੂੰ, ਤੁਸੀਂ ਹੁਣੇ ਐਕਸਪੈਰੀਮੈਂਟ ਕਰਨ ਲੱਗ ਪੈਣੇ ਹਨਾ, Kabutar ਖਰਾਬ ਹੋ ਜਾਣਾ। ਜਦੋਂ ਇਹਦਾ ਟਾਈਮ ਆ ਗਿਆ ਉਸ ਟਾਈਮ ਨਾਲ ਮੈਂ ਤੁਹਾਨੂੰ ਦੱਸ ਦੂੰਗਾ ਹਨਾ। ਤੇ ਆਹੀ ਗੱਲਾਂ ਬਾਤਾਂ ਸੀ ਤੇ ਮਿਲਦੇ ਆ ਬਾਬਿਓ ਕੱਲ੍ਹ ਨੂੰ ਬਾਜੀ ਦੇ ਉੱਤੇ ਦੋ ਤਰੀਕ ਨੂੰ। ਜਿਹੜੇ ਵੀ ਵੀਰ ਆਪਾਂ ਨੂੰ ਪਿਆਰ ਕਰਦੇ ਉੱਥੇ ਪਹੁੰਚਣਗੇ ਵੀ, ਮਿਲਾਂਗੇ ਵੀ ਆਪਾਂ ਸਾਰਿਆਂ ਨਾਲ। ਤੇ ਠੀਕ ਹੈ ਬਾਬਿਓ, ਬਾਕੀ ਦੀ ਕਾਰਵਾਈ ਮੈਂ ਹੁਣ Kabutar ਦਾਣੇ ਦੂਣੇ ਪਾ ਲਤੇ ਆ, ਬਦਾਮ ਪਾ ਤੇ ਇਹਨਾਂ ਨੂੰ, ਇਹਨਾਂ ਕਬੂਤਰਾਂ ਨੂੰ ਪਾ ਲਈਏ ਤੇ ਪਾ ਕੇ ਮਿਲਦੇ ਆ। ਬਾਕੀ ਦੀ ਕਾਰਵਾਈ ਨਾਲੋਂ ਨਾਲ ਹੀ ਮੈਂ ਵੀਡੀਓ 'ਚ ਦੱਸੀ ਜਾਊਂਗਾ ਕਿੱਦਾਂ Kabutar ਸਾਂਭਦੇ ਹੋ, ਇਸੇ ਵਲੌਗ 'ਚ ਆ ਜਾਊਗਾ। ਠੀਕ ਹੈ ਜੀ। ਲਓ ਜੀ ਬਾਬਿਓ, ਜਿਹੜੀ ਸ਼ਾਮ ਦੀ ਖੁਰਾਕ ਹੁੰਦੀ ਆਪਾਂ ਗਿਰੀਆਂ ਗੁਰੀਆਂ ਦਾ ਪਾਤੀਆਂ ਸੀ, ਇਹਦਾ ਵੀ ਜਲਦੀ ਉਹ ਚਾਨਣਾ ਕਰ ਦਿਆਂਗੇ। ਉਹ ਆਹ ਹੁੰਦੀ ਆ, ਤੁਹਾਡੇ ਸਾਹਮਣੇ ਕੁੱਟੀ ਸੀ ਅੱਜ, ਅੱਜ ਹੀ ਦੇਣ ਲੱਗੇ ਆ।
ਕੁਝ ਲਿਬੜਿਆ ਮੂੰਹ ਦੇ?
ਨਾ ਸਾਫ਼ ਹੋਵੇ
ਉਹ ਨਹੀਂ ਲਿਬੜਦਾ।
ਦੇਣ ਦਾ ਤਰੀਕਾ ਹੋਣਾ ਚਾਹੀਦਾ ਨਾ। ਹੁਣ ਜਿਹੜਾ ਅਣਜਾਣ ਬੰਦਾ ਉਹਨੇ ਮੂੰਹ ਲਵੇੜਨਾ ਹੀ ਆ।
ਅਸੀਂ ਬੱਤੀਆਂ ਲਾ ਲਾ ਮੂੰਹ ਵੀ ਕਿਹੜੇ ਕਿਹੜੇ ਕੀਤੇ ਕਬੂਤਰਾਂ ਦੇ।
<laughs> ਆਹੋ।
ਹੈਂ, ਦੇਖ ਤਾਂ ਮੂੰਹ ਛੋਟਾ ਆ। ਹੈਂ, ਦੇਖ ਤਾਂ ਮੂੰਹ।
ਹੂੰ ਆ ਬਦਾਮ ਨਗਾ ਦੇ ਪੂਰਾ।
ਲੈ, ਚੱਲ ਅੰਦਰ ਯਾਰ ਜਲੰਧਰ।
ਚੱਲ ਅੰਦਰ ਯਾਰ ਜਲੰਧਰ।
ਅੰਦਰ ਆ ਮੇਰਾ ਸੋਹਣਿਆ ਆ।
ये क्या कर रहे हो आप भाई? ये क्या दे रहे हो आप?
ਰਾਤ
कौन सी खुराक दे रहे हो? ओ गई खुराक हो थले। कौन सी खुराक दे रहे हो?
ਇਹ ਦੇਣ ਦੇਣ ਲੱਗੇ ਤਾਕਤ ਵਾਲੀ।
ताकत वाली। इसमें क्या क्या डाला है बोल दो।
ਉਹ ਤੂੰ ਦੱਸਦੀ ਨਾ, ਦੱਸਦੀ, ਵੀਡੀਓ ਬਣਾ ਕੇ ਪਾ ਦੀ ਵਿਚਾਰਿਆਂ ਨੂੰ, ਜੇ ਕਿਸੇ ਨੂੰ ਨਹੀਂ ਪਤਾ ਵਿਚਾਰੇ ਨੂੰ।
हैं? ਪਾ ਪਾ ਦਿਆਂਗੇ, ਪਾ ਦਿਆਂਗੇ ਜਿਹੜੇ,
ਜਿਹਨਾਂ ਦਾ ਪਤਾ ਆ ਉਹਦਾ ਲਾਉਂਦੇ ਹੋਣਗੇ ਪੱਕਾ,
ਹਾਂ
ਜਿਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦੇਵਾਂਗੇ।
ਦੱਸ ਦਾਂਗੇ, ਦੱਸ ਦਾਂਗੇ ਯਾਰ, ਇਹ ਵੀ ਦੱਸ ਦਿਆਂਗੇ ਬਾਬੇ, ਇਹ ਵੀ ਕੱਟੀ ਕੱਟਾ ਕੱਢ ਦਿਆਂਗੇ। ਕਿਉਂਕਿ ਕੱਲ੍ਹ ਹੀ ਕਮੈਂਟ ਆਇਆ ਸੀਗਾ ਬਾਈ ਦਾ ਇੱਕ ਦਾ ਵੀ ਕੀ ਖੁਰਾਕ ਲਾਉਂਦੇ ਹੁੰਦੇ ਆ। ਕਿਉਂਕਿ ਕਮੈਂਟ ਉਹੀ ਕਰੂਗਾ ਜਿਹਨੂੰ ਇਸ ਚੀਜ਼ ਦੀ ਨੌਲੇਜ ਹੋਊਗੀ ਬਾਬਿਓ, ਕਿ ਨਹੀਂ ਛਿੱਲੇ?
ਸਹੀ ਗੱਲ ਆ।
ਕਬੂਤਰਬਾਜੀ ਜਿਹੜੀ ਆ, ਕਹਿੰਦੇ ਹੁੰਦੇ ਆ ਇੱਕ ਸੂਈ ਦੇ ਵਿੱਚ ਧਾਗਾ ਪਾਈਦਾ ਨਾ, ਉਹ ਵਾਲਾ ਕੰਮ ਆ ਇਹ।
ਹੂੰ ਸਹੀ ਗੱਲ ਆ।
ਬਸ ਬਸ ਪੁੱਤ।
ਜਿਹੜਾ ਪਾ ਗਿਆ ਪੈਂਦੀ ਸੱਟੇ ਉਹ ਪਾ ਰਿਹਾ, ਜਿਹੜਾ ਇੱਧਰ ਉੱਧਰ ਨੂੰ ਕਰਦਾ ਰਿਹਾ
ਹਾਂ, ਪਾ ਗਿਆ। ਹਾਂ, ਬਸ ਬਸ, ਉਹ ਲਟਕ ਗਏ ਆ ਬਸ।
ਹੋਰ ਕਦੀ ਜਿੱਤ ਗਿਆ, ਕਦੀ ਹਾਰ ਗਿਆ, ਕਦੀ ਜਿੱਤ ਗਿਆ, ਕਦੀ ਹਾਰ ਗਿਆ।
ਆ ਜਾ ਮੋਟੂ ਓਏ, ਇਹ ਸਾਡਾ ਮੋਟਾ, ਇਹ ਉੱਡੂਗਾ ਜੜਾਮ।
ਰਾਮ
ਆ ਜੜਾਮ। ਇਹ ਜਿੱਦਣ ਵੀ ਸਾਂਭਣਾ ਨਾ, ਦਸ ਪੰਦਰਾਂ ਗਿਰੀਆਂ ਦੇ ਸਾਂਭਣਾ ਇਹਨੂੰ। ਇਹੀ ਗੱਲ ਆ, ਜਿੱਦਾਂ ਇਹ ਖਰਾਕ ਆ, ਖਰਾਕ ਬਹੁਤ ਜ਼ਿਆਦਾ ਇਹਦੀ। ਲੋਕੀ ਕਹਿੰਦੇ ਬਾਬੇ, ਉਹ ਕਹਿੰਦੇ ਪੰਜ ਬਦਾਮਾਂ ਵਾਲੇ ਜਿੱਤਦੇ ਆ, ਤਿੰਨ ਬਦਾਮਾਂ ਵਾਲੇ ਜਿੱਤਦੇ ਆ।
ਆਪਾਂ ਸੱਤ ਦੇ ਸਾਂਭ ਕੇ ਛੱਡਣ ਲੱਗੇ,
ਆਪਾਂ ਲਾਏ ਆ ਪਡੋਰੀ ਸਾਡੀ ਸੀ ਬਾਜੀ ਉੱਤੇ ਆ, ਮੈਂ ਉੱਨੀ ਗਿਰੀਆਂ ਦੇ ਕੇ ਛੱਡਿਆ ਸੀ ਬਾਈ, ਉੱਨੀ ਗਿਰੀਆਂ, ਤੁਸੀਂ ਮੰਨਣਾ ਨੀਗਾ, ਉੱਨੀਆਂ ਗਿਰੀਆਂ ਦੇ ਸਾਂਭ ਕੇ ਜਿੱਤ ਗਿਆ ਕਬੂਤਰ ਆਪਣਾ, ਢਾਂਗੀ ਚਾੜਿਆ ਆਪਾਂ।
ਉੱਨੀ ਗਿਰੀਆਂ ਤੇ ਛਾੜਿਆ ਵੀ ਢਾਂਗੀ ਜਿੱਤ ਕੇ ਸ਼ਾਮ ਨੂੰ।
ਹਾਂ,
ਤੇ ਉਹ ਕਬੂਤਰ ਆਪਣਾ ਪੰਜ ਛੇ ਬਾਈਆਂ ਵਧਿਆ ਸੀ ਇਦਾਂ ਹੀ ਜਾਂਦਾ, ਉਹ ਇੰਨੇ ਗਿਰੀਆਂ ਤੇ ਸੀ, ਕਿਉਂਕਿ ਐਵੇਂ ਕੋਈ ਕਹਿ ਦਿੰਦਾ ਮੈਂ ਇੰਨੀਆਂ ਗਿਰੀਆਂ ਇੰਨੀਆਂ ਵੀਰੇ,
ਵਧੀਆ ਸੀਗਾ, ਸਹੀ ਗੱਲ ਆ। ਹਾਂ, ਆਪਾਂ ਘੱਟ ਤੇ ਨਹੀਂ ਸਾਂਭਦਾ, ਆਪਾਂ ਦਸ ਦਸ, ਮੈਂ ਜਿੰਨੇ ਵੀ ਸਾਂਭੇ ਕਬੂਤਰ, ਇੱਕ ਕਬੂਤਰ ਸਾਂਭਿਆ ਸੀ ਆਪਾਂ ਕਿਸੇ ਦੇ, ਕਹਿੰਦਾ ਜ਼ਿਆਦਾ ਗਰਮੀ 'ਚ ਡੇਢ ਤੇ ਸਾਂਭ ਲਓ, ਪਰ ਆਪਣਾ ਕਬੂਤਰ ਮਰ ਗਿਆ ਸੀ ਇੱਕ ਵਜੇ।
ਡੇਢ ਗਿਰੀ ਤੇ ਸਾਂਭਦਾ ਮਗਰ ਲੱਗ ਕੇ।
ਡੇਢ ਗਿਰੀ ਤੇ, ਹਾਂ, ਡੇਢ ਗਿਰੀ ਤੇ ਸਾਂਭਿਆ, ਉਹ ਮਰ ਗਿਆ।
ਤੇ ਤੈਨੂੰ ਕਿਹੜਾ ਸਿਆਣਾ ਕਹਿੰਦਾ ਜਿਹੜਾ ਤੂੰ ਡੇਢ ਗਿਰੀ ਤੇ ਪਾਤੀ।
ਹਾਂ, ਡੇਢ ਗਿਰੀ ਤੇ ਆਪਣਾ ਕਬੂਤਰ ਮਰ ਗਿਆ ਹੈਗਾ, ਪਰ ਉਸ ਤੋਂ ਬਾਅਦ ਆਪਾਂ ਨੂੰ ਕੰਨਾਂ ਨੂੰ ਹੱਥ ਲੱਗ ਗਏ ਆ, ਉੱਪਰ ਹੀ ਰੱਖਿਆ ਕੰਮ ਜਿੰਨਾ ਵੀ ਰੱਖਿਆ ਆ।
ਉਹ ਯਾਰ ਚਾਹੀਦਾ ਹੀ ਕਿਤੇ ਕਿੱਥੇ ਯਾਰ, ਜਿਹੜਾ ਪੰਜ ਸੱਤ ਰੋਟੀਆਂ ਖਾਂਦਾ ਉਹ ਇੱਕ ਰੋਟੀ ਨਾਲ ਕਿੱਥੇ ਯਾਰ ਦਿਹਾੜੀ ਕੱਢ ਲੂ ਕਿ ਨਹੀਂ?
ਹਾਂ, ਬਸ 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 ਬਸ।
ਪਰ ਉਹਦਾ ਚਲੋ ਠੀਕ ਆ, ਭੁੱਖਾ ਕਬੂਤਰ ਕਦੀ ਮਰਦਾ ਨਹੀਂ ਹੁੰਦਾ, ਐਡੀ ਗੱਲ ਨਹੀਂ।
ਹਾਂ, ਨਹੀਂ ਨਹੀਂ, ਉਹ ਜੋਰੇ ਇੰਨਾ ਲਾ ਗਿਆ ਗੋਪੀ, ਉਹ ਡੇਢ ਗਿਰੀ ਵਾਲਾ ਯਾਰ ਕਿੱਥੇ ਭੁੱਖਾ ਭੁੱਖ ਭੁੱਖ ਨਾਲ ਯਾਰ ਕਬੂਤਰ ਮਰ ਗਿਆ।
ਤੇ ਪਰ ਪਰ ਸਾਂਭ ਵੀ ਤਾਂ ਡੇਢ ਗਿਰੀ ਵਾਲੀ ਚਾਹੀਦੀ ਨਾ ਫਿਰ, ਉਹ ਤਾਂ ਦੱਸੀ ਨਹੀਂ ਤੈਨੂੰ।
ਹਾਂ ਹਾਂ ਹਾਂ, ਡੇਢ ਗਿਰੀ।
ਇਹ ਤੈਨੂੰ ਦੱਸਤਾ ਡੇਢ ਗਿਰੀ ਪਾਉਣੀ, ਪਰ ਉਹਦੀ ਸਾਂਭ ਕੀ ਹੈ ਡੇਢ ਗਿਰੀ ਵਾਲੀ, ਉਹ ਤਾਂ ਦੱਸੀ ਨਹੀਂ।
ਹਾਂ ਹਾਂ, ਉਹ ਆਪਣਾ ਕਬੂਤਰ ਮਰ ਗਿਆ ਹੈਗਾ।
ਮਰਨਾ ਇਹੀ ਭੁੱਖਾ ਤਾਂ ਪਿਆ ਰਿਹਾ।
ਮੁੜ ਕੇ ਉਸ ਤੋਂ ਬਾਅਦ ਨਹੀਂ ਆਪਾਂ ਆਪਣੀ ਆਪਣੀ ਕਾਰਾਗਰੀ ਕੀਤੀ, ਜੋ ਵੀ ਕੀਤਾ।
ਉਹ ਕਿਸੇ ਪਿੱਛੇ ਮੈਂ ਤਾਂ ਵਾਰ-ਵਾਰ ਵੀਡੀਓ 'ਚ ਵੀ ਇਹੀ ਦੱਸਦਾ ਨਾ, ਕਦੀ ਕਿਸੇ ਪਿੱਛੇ ਲੱਗੋ ਹੀ ਨਾ
ਹਾਂ ਹਾਂ, ਆਪਾਂ ਇੱਕ ਅੱਧਾ ਹੀ ਧੋਖਾ ਖਾ ਲਿਆ, ਮੁੜ ਕੇ ਨਹੀਂ ਖਾਧਾ।
ਯਾਰ। ਇਹ ਤਾਂ ਸੌਖਾ ਜਿਹਾ ਸੌਖਾ ਜਿਹਾ ਮੈਟਰ ਆ ਕਬੂਤਰ ਨੂੰ ਪੜ੍ਹਨਾ। ਕਬੂਤਰ ਕਿੰਨੀਆਂ ਗਿਰੀਆਂ ਘਰੇ ਖਾਂਦਾ?
ਹੂੰ।
ਹੁਣ ਕਬੂਤਰ ਤੁਹਾਡਾ ਪੰਦਰਾਂ ਗਿਰੀਆਂ ਖਾਂਦਾ, ਕੋਈ ਕਹੂਗਾ ਯਾਰ ਇੰਨੀਆਂ ਗਿਰੀਆਂ ਪਾਈ ਜਾਂਦੇ। ਯਾਰ ਜਿੰਨੀ ਉਹਦੀ ਖੁਰਾਕ ਆ ਉਹ ਖਾਂਦਾ, ਸਵੇਰ ਨੂੰ ਪਚਾਉਂਦਾ, ਫੇਰ ਇਹ ਤੁਹਾਡਾ ਸਹੀ ਆ।
ਹਾਂ
ਜੇ ਤੁਸੀਂ ਮੇਰੇ ਹਿਸਾਬ ਨਾਲ ਪੰਜ ਗਿਰੀਆਂ ਪਾਈਆਂ, ਜੇ ਪੰਜ ਵੀ ਸਵੇਰ ਨੂੰ ਰੋਕ ਕੇ ਬੈਠਾ ਤੇ ਉਹ ਕਬੂਤਰ ਹੈ ਨਹੀਂ ਕਿਸੇ ਕੰਮ ਦਾ, ਉਹਨੂੰ ਨਹੀਂ ਫਾਇਦਾ ਪਾਉਣ ਦਾ।
ਹਾਂ, ਹੈ ਨਹੀਂ, ਬਸ ਬਸ। ਹਾਂ,
ਜਿਹੜਾ ਕਬੂਤਰ ਸਵੇਰ ਨੂੰ ਵੀਹ ਖਾ ਕੇ ਵੀ ਸਵੇਰ ਨੂੰ ਖਾਲੀ ਹੈ ਤੇ ਪਾਓ ਯਾਰ ਉਹਨੂੰ, ਸਰੀਰ ਤਾਂ ਬਣਨਾ ਹੀ ਆ ਉਹਦਾ।
ਬਸ ਬਸ ਬਸ।
ਕਣਕ ਰਜਮੀ ਪਾਓ, ਆਹ ਚੀਜ਼ਾਂ ਰਜਮਾ ਪਾਓ। ਜਿੱਦਣ ਕਬੂਤਰ ਤੁਸੀਂ ਉਡਾਉਣਾ ਆ ਉਦਣ ਇਕੱਲੇ ਬਦਾਮ ਪਾ ਦਿਓ, ਉਦਣ ਕਣਕ ਨਾ ਪਾਓ। ਜਿੱਦਣ ਕਬੂਤਰ ਉੜ ਕੇ ਆਇਆ ਉਦਣ ਰਜਮਾ ਦਾਣਾ ਪਾਓ, ਐਨ ਰਿਲੈਕਸ ਕਰਕੇ ਪਾਣੀ ਪੂਣੀ ਖਿਚਾ ਕੇ ਕਬੂਤਰ ਦੇ ਪਾਣੀ ਪੂਰੇ ਕਰਕੇ ਰਜਮੇ ਬਦਾਮ ਪਾਓ, ਰਜਮੀ ਕਣਕ ਪਾਓ, ਆਪੇ ਕਬੂਤਰ ਦੂਜੇ ਦਿਨ ਖਾਲੀ ਹੋ ਜਾਂਦਾ। ਬਾਬੇ ਦੋ ਤਿੰਨ ਬੱਚੇ ਬਾਹਰ ਆ, ਹਜੇ ਆਏ ਨਹੀਂ, ਤੇ ਇੱਕ ਬੱਚਾ ਆ ਗਿਆ, ਇੱਕ ਉੜਦਾ ਪਿਆ, ਪਤਾ ਨਹੀਂ ਉਹ ਵੀ ਸਾਲਾ ਬਾਹਰ ਹੀ ਡਿੱਗੂਗਾ ਜਾਂ ਕਿੱਦਾਂ, ਖਰਾਬ ਹੋ ਗਿਆ, ਦਾਣੇ ਕੱਢਿਆ ਤੇ ਸ਼ੀਲੇ ਨੇ ਕੱਢਤਾ ਬਾਹਰ। ਚਲੋ ਠੀਕ ਆ ਬਾਬੇ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਬਾਕੀ ਮਿਲਦੇ ਆ ਬਾਬਿਓ ਕੱਲ੍ਹ ਦੀ ਬਾਜੀ ਦੇ ਉੱਤੇ ਆ ਕੇ, ਤੇ ਓਕੇ ਬਾਬਿਓ।